ਅੱਧਾ ਘੰਟਾ ਹੋ ਗਿਆ ਮੈਂ ਤੈਨੂੰ ਫੋਨ ਕਰਦਿਆਂ ਨੂੰ, ਠੀਕ ਆ? ਤੇ ਛੇਤੀ ਆਪਣਾ ਮਾਲ ਲੈ ਜਾ ਕਰੋ।
ਛੇਤੀ ਕਰ, ਮਾਲ ਕੱਢ ਕੇ।
ਤੈਨੂੰ ਪਤਾ ਅੱਜ ਕੱਲ੍ਹ ਖਤਰਾ ਹੁੰਦਾ, ਲੈ ਫੜ। ਤੇ ਪੈਸੇ।
ਪ੍ਰਦੀਪ।
ਹਾਂ ਮਾਤਾ।
ਕਿੱਦਾਂ ਪਿਆ ਤੂੰ? ਕੀ ਹੋਇਆ ਤੈਨੂੰ?
ਕੁਛ ਨਹੀਂ ਮਾਤਾ।
ਤੇ ਮੈਂ ਟੁੱਟੀ ਮੰਜੀ ਤੇ ਪਿਆ, ਤੇਰੀ ਅੱਗੇ ਵੀ ਬੁੱਧ ਭ੍ਰਿਸ਼ਟ ਹੋ ਗਈ ਆ, ਟੁੱਟੀ ਮੰਜੀ ਦੇ ਉੱਤੇ ਆਣ ਕੇ ਤੂੰ ਡਿੱਗਿਆ ਵਾ। ਦਿਮਾਗ ਤੇ ਰੱਬ ਨੇ ਤੈਨੂੰ ਅੱਗੇ ਇੰਨਾ ਦਿੱਤਾ, ਹੁਣ ਤੇ ਰਹਿੰਦੀ ਰਹਿੰਦੀ ਬੁੱਧ ਵੀ ਭ੍ਰਿਸ਼ਟ ਹੋ ਗਈ, ਟੁੱਟੀ ਮੰਜੀ ਤੇ ਪਿਆ ਵਾ। ਪੈਸਾ ਤੇ ਅੱਗੇ ਨਹੀਂ ਲੱਭਣ ਡਿਆ ਤੇ ਆਹ ਚੀਜ਼ਾਂ ਹੋਰ ਤੋੜੀ ਜਾਓ। ਆ ਉੱਠ ਕੇ ਤੇ ਮੰਜੀ ਗੰਢ ਲਾ, 24 ਘੰਟੇ ਦਿਮਾਗ ਆਪਣਾ ਸੁੰਨ ਨਾ ਰੱਖਿਆ ਕਰ। ਉੱਠ ਜਾ ਹੁਣ।
ਜਾਓ, ਆਪਣਾ ਕੰਮ ਕਰੋ।
ਹਾਏ, ਹਾਏ, ਬਿਮਾਰੀ ਪੈਣਿਆ ਕਿਤੇ, ਪਤਾ ਨਹੀਂ ਕੀ ਤੈਨੂੰ ਹੋ ਗਿਆ ਵਾ, ਤੂੰ ਤਾਂ ਖਾ ਹੀ ਲਿਆ ਮੈਨੂੰ।
ਗੁੱਡ। ਬੁੱਢੇ ਬੇਬੇ ਨੇ ਅੱਤ ਚੁੱਕੀ ਸੀ, ਇਹਨਾਂ ਨੂੰ ਕੀ ਪਤਾ ਕਮਾਈਆਂ ਕਿੱਦਾਂ ਦੀਆਂ, ਕਾਰਾਂ ਕਿੱਦਾਂ ਆਉਂਦੀਆਂ ਨੇ।
ਵੇ ਤੂੰ ਕਿੱਥੋਂ ਆਇਆ?
ਹਾਂ ਮਾਤਾ।
ਕਿੱਥੋਂ ਆਇਆ, ਖੱਜਲ ਹੁੰਦਾ ਤੂੰ?
ਉਹ ਕਿਸੇ ਕੰਮ ਹੀ ਗਿਆ ਹਾਂ, ਤੁਹਾਨੂੰ ਤੇ ਹਰ ਕੰਮ ਹੀ ਮੇਰਾ ਖੱਜਲ ਲੱਗਦਾ।
ਤੂੰ ਨਾ ਸੁਧਰੀ, ਨਾ ਸੁਧਰੀ, ਨਾ ਉਹਨੂੰ ਸੁਧਰਨ ਡਈ। ਤੁਸੀਂ ਤੇ ਦੋਵਾਂ ਨੇ ਖਾ ਲਿਆ ਮੈਨੂੰ। ਆਪ ਉਹ ਨਿਕਲ ਜਾਂਦਾ ਸਵੇਰੇ ਤੇ ਇਹ ਸਿਆਪੇ ਮੇਰੇ ਗਲ ਪਾ ਜਾਂਦਾ ਆਪ।
ਮੈਂ ਉਹਨੂੰ ਕੀ ਕਿਹਾ ਵਾ? ਉਹ ਤੇ ਮੌਜਾਂ ਲੈਣ ਡਿਆ, ਵੇਖ ਕਿੱਦਾਂ ਕੱਟੇ ਵਾਂਗੂ ਸੁੱਤਾ ਵਾ। ਐਸ਼ ਕਰ ਐਸ਼ ਆਪਣੇ ਭਰਾ ਦੇ ਸਿਰ ਤੇ।
ਤੇਰੀਆਂ ਐਸ਼ਾਂ ਨੇ ਮੁੰਡੇ ਦਾ ਵੀ ਬੇੜਾ ਗਰਕ ਕਰਤਾ ਤੇ ਘਰ ਦਾ ਵੀ ਬੇੜਾ ਗਰਕ ਕਰਤਾ ਤੇਰੀਆਂ ਐਸ਼ਾਂ ਨੇ। ਤੂੰ ਤੇ ਖਾ ਲਿਆ ਸਾਨੂੰ। ਨੀ ਪੂਜਾ, ਤੂੰ ਕੀ ਕਰਨ ਡਈ ਏਂ ਇੱਥੇ?
ਬੇਬੇ, ਮੈਂ ਰੋਟੀ ਲੱਗੀ ਆ ਬਣਾਉਣ, ਲੱਕੜੀਆਂ ਲੈਣ ਆਈ ਸੀ।
ਇਹ ਮੁੰਡੇ ਦਾ ਬੇੜਾ ਕਿਤੇ ਇਹੋ ਜਿਹਾ ਤਰ ਜੇ। ਵੇਖ ਐਸ਼ਾਂ ਤੇ ਇਹਨਾਂ ਦੀਆਂ ਹੋਣ ਡਈਆਂ, ਸਾਨੂੰ ਵਾਂਢੇ ਲਈ ਕੱਪੜੇ ਨਹੀਂ ਉਹੋ ਜਿਹੇ ਲੱਭਦੇ ਤੇ ਉਹ ਮੇਮ ਘਰ ਪਾਈ ਫਿਰਦੀ ਆ। ਇਹ ਐਸ਼ਾਂ ਜ਼ਿਆਦਾ ਚਿਰ ਨਹੀਂ ਰਹਿਣੀਆਂ, ਇਹਨਾਂ ਆਪਣੇ ਵੀ ਲੈ ਕੇ ਡੁੱਬ ਜਾਣਾ ਈ ਓ। ਇਹ ਆਪਣਾ ਵੀ ਲੈ ਕੇ ਡੁੱਬ ਜਾਣਾ ਜੇ ਇਹਨੇ, ਇਹਨੇ ਕੱਖ ਨਹੀਂ ਰਹਿਣ ਦੇਣਾ ਇਹੋ ਜਿਹੀ ਐਸ਼ਾਂ ਨੇ ਤੁਹਾਡਾ।
ਮਾਤਾ ਦੀ ਤੇ ਆਦਤ ਹੋ ਗਈ ਏ ਬੜਬੜ ਕਰਨ ਦੀ। ਹੁਣ ਇਹਨੂੰ ਕੀ ਪਤਾ ਐਸ ਜੀ ਜ਼ਿੰਦਗੀ ਕਿੱਦਾਂ ਜੀਈਦੀ ਆ। ਇਹ ਜਿੱਦਾਂ ਆਪ ਰਹਿੰਦੇ ਓਦਾਂ ਹੀ ਸਾਨੂੰ ਕਹਿੰਦੇ ਤੁਸੀਂ ਵੀ ਏਦਾਂ ਰਹੋ। ਅਸੀਂ ਪੁਰਾਣੇ ਮਾਡਲ ਦੇ ਜਿਹੜੇ ਏਦਾਂ ਰਹੀਏ। ਇਹ ਬੁੱਢੜੀ ਦੀ ਵੀ ਨਾ ਆਦਤ ਹੋ ਗਈ ਬੜਬੜ ਕਰਨ ਦੀ। ਆਪ ਤੇ ਚੱਜ ਦਾ ਕੱਪੜਾ ਪਾਉਣਾ ਨਹੀਂ, ਦੂਜਿਆਂ ਵੱਲ ਵੇਖ ਕੇ ਵੀ ਸੜਦੀ ਰਹਿੰਦੀ ਆ। ਨਹੀਂ, ਸਾਰਾ ਦਿਨ ਨਾਲੇ ਮੈਂ ਕੰਮ ਧੰਦਾ ਕਰਦੀ ਰਹਿੰਦੀ ਆ ਤੇ ਨਾਲੇ ਤੇਰੀ ਮਾਂ ਸਾਰਾ ਦਿਨ ਮੈਨੂੰ ਸਤਾਉਂਦੀ ਰਹਿੰਦੀ, ਕਦੀ ਕਹਿ ਦਿੰਦੀ ਕੁਝ ਤੇ ਕਦੀ ਕਹਿੰਦੀ ਕੱਪੜਾ ਲੀੜਾ ਤੂੰ ਵਧੀਆ ਪਾਉਂਦੀ ਆ। ਦੱਸ ਮੈਂ ਕਿੰਨਾ ਕੁ ਕਰਨ ਕੀ ਪਾਉਂਦੀ ਆ?
ਉਹ ਬਹਿ ਜਾ ਇੱਥੇ। ਕੀ ਗੱਲ ਕੀ ਹੋਈ ਆ?
ਗੱਲ ਕੀ ਹੋਣੀ ਆ? ਤੁਸੀਂ ਆ ਤੇ ਤੁਹਾਨੂੰ ਡਹਿ ਪਈ ਗੱਲਾਂ ਕਰਨ। ਜੇ ਮੈਂ ਰੋਟੀ ਬਣਾਉਣੀ ਤੇ ਮੈਨੂੰ ਡਹਿ ਪਈ ਗੱਲਾਂ ਕਰਨ। ਦੱਸੋ ਮੈਂ ਹੁਣ ਕੀ ਕਰਾਂ?
ਓਏ, ਐਡੀ ਗੱਲ ਪਿੱਛੇ ਰੋਣ ਡਈ ਆ? ਉਹ ਰੋਣ ਵਾਲੇ ਦਿਨ ਸਾਡੇ ਗਏ ਹੁਣ। ਇੱਧਰ ਆ, ਇੱਧਰ ਗਾੜੀ ਹੋ। ਤੈਨੂੰ ਮੈਂ ਗੱਲ ਦੱਸਾਂ, ਕੰਧਾਂ ਦੇ ਵੀ ਕੰਨ ਹੁੰਦੇ ਆ। ਮੈਂ ਤੇਰੇ ਖਾਤੇ 'ਚ 5 ਲੱਖ ਰੁਪਈਆ ਜਮ੍ਹਾਂ ਕਰਾ ਆਇਆ, 5 ਲੱਖ। ਉਹ 10 ਦਿਨਾਂ ਦੇ ਵਿੱਚ ਮੈਂ 5 ਲੱਖ ਰੁਪਈਆ ਕਮਾ ਲਿਆ। ਜੇ ਕਿਤੇ ਮਹੀਨਾ ਮੈਂ ਲਾ ਲਿਆ ਨਾ ਟਿਕਾ ਕੇ ਨਸ਼ਿਆਂ ਤੇ ਵੇਚਣ ਨੂੰ, ਤੇ ਆਪਾਂ ਐਸ਼ ਕਰਾਂਗੇ ਸਾਰੀ ਉਮਰ। ਪ੍ਰਦੀਪ ਦਾ ਕੀ ਹੈ ਸਾਲੇ ਦਾ, ਉਹ ਤਾਂ ਤਿੰਨ ਟਾਈਮ ਚਿੱਟਾ ਲਾਉਣ ਡਿਆ, ਉਹਦਾ ਤੇ ਭੋਗ ਪੈਣਾ ਛੇਤੀ। ਤੇ ਮਾਈ ਬੁੱਢੀ ਦਾ ਵੀ ਕਿੰਨਾ ਕੁ ਚਿਰ ਆ? ਆਪਾਂ ਕੋਠੀ ਪਾਉਣੀ ਆ ਬਾਹਰ ਤੇ ਨਾਲੇ ਲਵਾਂਗੇ ਗੱਡੀ ਤੇ ਐਸ਼ ਕਰਿਆ ਕਰਾਂਗੇ। ਮਾਈ ਬੁੱਢਾ ਸੜੂ ਇੱਥੇ, ਜਿਹੜੀ ਇਹਨਾਂ ਨੇ ਕਮਾਈ ਕੀਤੀ ਹੈ ਨਾ, ਕੱਚੇ ਢਾਰੇ ਪੁਰਾਣੇ ਕਮਰਿਆਂ 'ਚ ਹੀ ਮਰਨਗੇ। ਐਸ਼ ਕਰਾਂਗੇ ਆਪਾਂ ਦੋਵੇਂ। ਖੁਸ਼ ਹੋ? ਉਹ ਖੁਸ਼ ਹੋਣ, ਉਹ ਹੱਸ। <laughs> ਉਹ ਜਾ, ਜਾ ਮੇਰੇ ਵਾਲੇ ਕੋ ਖਾਣ ਨੂੰ ਲਿਆ। ਉਹ ਜਾ ਦੁੱਧ ਦਾ ਗਲਾਸ ਲਿਆ। ਮਰ ਸਾਲੇ।
ਵੇ ਸੰਜੇ, ਵੇ ਤੂੰ ਕਿੱਦਾਂ ਪਿਆ ਵਾ ਵੇਖ। ਕੀ ਤੁਸੀਂ ਸ਼ਰਮ ਨੂੰ ਕਿਤੇ ਹੱਥ ਮਾਰੋ ਮਾਸਾ ਕਿਤੇ ਤੁਸੀਂ।
ਕੀ ਮਾਤਾ ਸ਼ਰਮ ਨੂੰ ਹੱਥ ਮਾਰੀਏ? ਤੂੰ ਕੀ ਅੱਤ ਚੁੱਕੀ ਆ? ਨਾਲੇ ਉਹ ਬੁੱਢਾ ਵੀ ਅੱਤ ਚੁੱਕੀ ਫਿਰਦਾ, ਕਦੀ ਕਿਤੇ ਸਾਨੂੰ ਭੰਡਦਾ ਫਿਰਦਾ, ਕਦੀ ਕਿਤੇ। ਤੇ ਨਹੀਂ ਚੰਗੇ ਲੱਗਦੇ, ਅਸੀਂ ਘਰੋਂ ਨਿਕਲ ਜਾਈਏ, ਉਹ ਵੀ ਅਸੀਂ ਨਿਕਲ ਜਾਣਾ ਵਾ। ਥੋੜੇ ਜਿਹੇ ਦਿਨ ਨੇ, ਠੰਡ ਪੈ ਜੂਗੀ ਤੁਹਾਨੂੰ। ਅਸੀਂ ਵਿਆਹ ਮੈਂ ਕਰਨ ਹੁਣ।
ਵੇ ਜਿਹੜੀਆਂ ਤੂੰ ਕਮਾਈਆਂ ਕਰਨ ਡਿਆ ਨਾ, ਉਹਨਾਂ ਦਾ ਤੇ ਰੋਣਾ ਵਾ ਸਾਰਾ। ਉਹਨਾਂ ਕਮਾਈਆਂ ਨੇ ਤੇ ਬੇੜਾ ਗਰਕ ਕਰਤਾ ਮੇਰੇ ਘਰ ਦਾ। ਜਿੰਨਾ ਤੁਸੀਂ ਕਿਤੇ ਅੱਤ ਚੁੱਕ ਲਈ, ਤੂੰ ਮੈਨੂੰ ਕਹਿਣ ਡਿਆ ਮੈਂ ਅੱਤ ਚੁੱਕੀ? ਵੇ ਅੱਤ ਤੇ ਤੁਸੀਂ ਚੁੱਕ ਲਈ। ਕੀ ਗੁਨਾਹ ਕਰ ਲਿਆ ਅਸੀਂ ਤੁਹਾਨੂੰ ਜੰਮ ਕੇ, ਇਹ ਦੱਸੋ ਮੈਨੂੰ। ਕਿਉਂ ਤੁਸੀਂ ਮੇਰੀ ਸਾਡੀ ਜਾਨ ਦੇ ਵੈਰੀ ਬਣੇ ਹੋ? ਤੁਸੀਂ ਤੇ ਖਾ ਹੀ ਲਿਆ, ਮੈਨੂੰ ਵੀ ਖਾ ਲਿਆ, ਬੁੱਢੇ ਨੂੰ ਵੀ ਖਾ ਲਿਆ।
ਦੋਵਾਂ ਨੇ ਬੜੀ ਅੱਤ ਚੁੱਕੀ ਆ। ਲੋਕੀ ਆਪਣੇ ਪੁੱਤਾਂ ਨੂੰ ਵੇਖ ਵੀ ਲੈਣ ਗਲਤ ਕੰਮ ਕਰਦੇ ਆ ਤੇ ਢੱਕ ਲੈਂਦੇ ਗੱਲ ਨੂੰ, ਤੇ ਤੁਸੀਂ ਗਲੀ ਮੁਹੱਲੇ 'ਚ ਅੱਤ ਚੁੱਕੀ ਅੱਤ। ਮੈਂ ਕਮਾਈ ਕਰਨੀ ਆ ਰੱਜ ਕੇ, ਜਿੰਨੇ ਚਿਰ ਕਰਦੇ ਮੈਂ ਦੋ ਨੰਬਰ ਤੇ ਧੰਦੇ ਵੀ ਕਰਦਾ ਸੀ, ਸਮੈਕਾਂ ਵੇਚਦਾ, ਵੇਚਣੀਆਂ ਜੇ। ਤੁਸੀਂ ਬਣਾਇਆ ਕੀ ਆ ਅੱਜ ਤੱਕ, ਦੱਸੋ ਮੈਨੂੰ।
ਕਿਹੜੀਆਂ ਕਮਾਈਆਂ ਦੀ ਤੂੰ ਗੱਲ ਕਰਦਾ? ਦੁਰ ਫਿੱਟੇ ਮੂੰਹ ਤੇਰੀ ਇਹੋ ਜਿਹੀ ਕਮਾਈ ਦਾ ਤੇਰੀ ਦਾ। ਵੇ ਕਮਾਈਆਂ ਹੁੰਦੀਆਂ ਦਸਾਂ ਨੌਹਾਂ ਦੀਆਂ, ਜਿਨ੍ਹਾਂ ਦਾ ਕਰਕੇ ਕੱਖ ਬਣ ਵੀ ਜਾਂਦਾ। ਜਿਹੜੀਆਂ ਕਮਾਈਆਂ 'ਚ ਤੂੰ ਪਿਆ ਵਾ ਨਾ, ਇਹਨਾਂ ਕਮਾਈਆਂ ਨੇ ਬੇੜਾ ਗਰਕ ਕਰ ਦੇਣਾ ਵੇਖੀਂ ਘਰ ਦਾ। ਜੇ ਨਾ ਕਰਨਗੇ, ਮੇਰੀ ਗੱਲ ਯਾਦ ਰੱਖ ਲਈਂ। ਅੱਜ ਲੋਕਾਂ ਨੂੰ ਲਾਉਣ ਡਿਆ ਨਾ ਤੂੰ ਪੁੱਠੇ ਰਾਹ, ਇੱਕ ਦਿਨ ਤੂੰ ਵੀ ਇਸੇ ਰਾਹ ਤੇ ਲੱਗੇਗਾ ਤੇ ਆਪਣਾ ਮੁੰਡਾ ਵੀ ਇਸੇ ਰਾਹ ਤੇ ਤੋਰੇਗਾ। ਬੇੜਾ ਤੁਹਾਡਾ ਗਰਕ ਹੋਣਾ, ਜਿਹਨਾਂ ਦਾ ਨਾਮੋ ਨਿਸ਼ਾਨ ਨਹੀਂ ਰਹਿਣਾ ਦੁਨੀਆ 'ਚ। ਤੂੰ ਕਾਹਦੀਆਂ ਗੱਲਾਂ ਕਰਦਾ? ਲੋਕੀ ਜੇ ਕਮਾਈਆਂ ਕਰਦੇ ਨਾ, ਤੇ ਲੋਕੀ ਹੌਸਲੇ ਨਾਲ ਕਰਦੇ, ਜੀ ਕੇ ਖਾਂਦੇ। ਲੋਕੀ ਭਰਾਵਾਂ ਨੂੰ ਨਹੀਂ ਲਾਉਂਦੇ ਨਸ਼ੇ। ਤੂੰ ਅੱਤ ਚੁੱਕੀ ਬੜੀ, ਜੀ ਕਰਦਾ ਤੁਹਾਨੂੰ ਮਾਰ ਹੀ ਦੇਵਾਂ, ਤੁਹਾਨੂੰ ਮਾਰ ਹੀ ਦੇਵਾਂ ਕਿਤੇ।
ਉਹ ਜਾ ਮਾਤਾ ਜਾ, ਰੌਲੀ ਪਾਈ ਆ ਤੈਨੂੰ।
ਮੇਰੇ ਕੋਲ ਜੁੱਤੀ ਨਾ ਖਾਈਂ, ਜੇ ਮੈਂ ਜੁੱਤੀ ਫੜ ਲਵਾਂ ਤੇ ਤੁਹਾਡੇ ਪਾਸੇ ਵੇਖੀਂ ਮੈਂ ਤੁਹਾਡੇ ਕਿੱਦਾਂ ਸੇਕਦੀ। ਮਰ ਜਾਓ ਕਿਤੇ, ਗਲੋਂ ਲੱਥ ਜਾਓ ਕਿਤੇ, ਕਿਤੇ ਤੁਹਾਡੇ ਵਰਗੇ ਕਿਤੇ ਨਾ ਹੀ ਜੰਮਣ।
ਇਹ ਬੁੜੀ ਦਾ ਕੋਈ ਕਰਨਾ ਹੀ ਪੈਣਾ ਯਾਰ, ਇਹਨੇ ਅੱਤ ਹੀ ਚੁੱਕੀ ਆ। ਨਾ ਆਪ ਕੁਛ ਬਣਾਇਆ ਸਾਰੀ ਜ਼ਿੰਦਗੀ ਤੇ ਨਾ ਮੈਨੂੰ ਕਮਾਈ ਕਰਨ ਦੇਣਾ।
ਆ ਲਓ ਦੁੱਧ ਤੇ ਪੀ ਲਓ।
ਉਹ ਜਾਂਦਾ ਵਾ ਦੁੱਧ ਪੀਵੇ ਇੱਥੇ। ਅੱਗੇ ਅੱਗੇ ਗੁੱਸਾ ਚੜਾ ਕੇ ਜਿਹੜਾ ਮੌੜਾਂ ਦੇ ਖਾਲੇ ਨੂੰ ਮਿਲਦਾ ਤੂੰ।
ਆਇਆ ਨਾ ਆਪ ਕਰਨਾ ਕੋਈ ਨਾ ਕਰ ਲਵੇ।
ਤੂੰ ਕਿੱਥੇ ਚੱਲਾ?
ਉਹ ਮੈਂ ਜਿੱਥੇ ਮਰਜ਼ੀ ਜਾਵਾਂ, ਤੂੰ ਮੈਨੂੰ ਕੀ ਕਹਿਣਾ ਬਾਪੂ? ਜਾ ਆਪਣਾ ਕੰਮ ਕਰ ਜਾ ਕੇ।
ਉਹ ਭਰਾ, ਜਿਹੜੇ ਤੂੰ ਕੰਮ ਕਰਨ ਡਿਆ ਨਾ, ਇਹ ਕੰਮਾਂ ਨੇ ਤੇਰਾ ਬੇੜਾ ਗਰਕ ਕਰਨਾ ਈ। ਉਹ ਹੱਥ ਜੋੜਾ ਲਾ, ਇਹ ਕੰਮ ਗਾਂਹ ਬੱਚਿਆਂ ਦੇ ਅੱਗੇ ਆਉਂਦੇ ਈ।
ਤੂੰ ਜਿਹੜੇ ਚੰਗੇ ਕਰਮ ਕੀਤੇ, ਸਾਡੇ ਤੇ ਆ ਗਰੀਬੀ ਆਈ ਆ, ਗਰੀਬੀ ਤੋਂ ਇਲਾਵਾ ਤੇ ਸਾਨੂੰ ਲੱਭਾ ਕੋਈ ਨਹੀਂ। ਚੰਗਿਆਈਆਂ ਕਰਦਾ ਰਿਹਾ, ਲੋਕਾਂ ਦੇ ਭਲੇ ਕਰਦਾ ਰਿਹਾ, ਕੀ ਖੱਟਿਆ ਈ ਓ? ਮੈਂ ਬੁਰਿਆਈਆਂ ਕਰਨਿਆ ਲੋਕਾਂ ਦੀਆਂ, ਨਸ਼ੇ ਵੇਚਣ ਡਿਆ, 20-25 ਲੱਖ ਦਾ ਮੈਂ ਮਾਲਕ ਹੋ ਗਿਆ ਵਾਂ। ਤੂੰ ਐਸੇ ਟੁੱਟੇ ਜਿਹੇ ਸਾਈਕਲ ਦੇ ਮਾਰੇ ਨਿਕਲ ਜਾ ਇੱਥੋਂ।
ਓ ਪ੍ਰਦੀਪ, ਓ ਪ੍ਰਦੀਪ, ਓ ਤੈਨੂੰ ਸਾਲਿਆ ਅਟੈਕ ਹੋ ਗਿਆ ਵਾ, ਉੱਠ ਜਾ, ਮਰ ਜਾ। ਓ ਮੈਂ ਕਿੰਨੇ ਕੰਮ ਕਰ ਆਇਆ, ਇੱਕ ਹੋਈ ਫੇਰ ਬਕਵਾਸ ਕਰਕੇ ਗਿਆ। ਓ ਤੁਸੀਂ ਮੈਨੂੰ ਲਾ ਦੇਣਾ ਵਾ ਤੁਸੀਂ।
ਬੁੱਢਾ ਸ਼ੁਦਾਈ ਹੋ ਗਿਆ ਉਦਾਂ ਜਾਪਦਾ।
ਕੀ ਹਾਲ ਹੈ? ਕਹੋ ਗਿਆ ਈ ਉਹ ਗਾਂ ਲੱਭਦਾ ਮੈਨੂੰ। ਤੇ ਕਹਾ ਪਿਆ ਕੀ ਹੁੰਦਾ ਏ?
ਹੁਣ ਇਹ ਮੌਤ ਲੱਭਣ ਡੇ ਸਾਡੀ ਵੀ ਮੌਤ ਹੋ ਜੇ ਇਹਨਾਂ ਦੀ। ਹੋਰ ਇਹਨੇ ਕਰਨਾ, ਉਹ ਰੱਜ ਕੇ ਪਿਆ, ਦੂਜੇ ਨੇ ਉੱਧਰ ਅੱਤ ਚੁੱਕੀ ਆ। ਮੈਨੂੰ ਧੱਕੇ ਮਾਰਦਾ ਈ ਆਵੇ ਤੇ ਉਹ ਵੀ ਇਹ ਦਫ਼ਤਰੇ ਤਾਂ ਮੇਰੇ ਸਿਰ ਲੱਦ। ਹਾਏ ਰੱਬਾ, ਮੈਨੂੰ ਖਾ ਲਿਆ ਇਹਨਾਂ ਨੇ, ਮੈਨੂੰ ਖਾ ਲਿਆ ਇਹਨਾਂ ਨੇ। ਇਹਨਾਂ ਕਲੈਣਿਆਂ ਨੂੰ ਜਾ ਘਰੋਂ ਕੱਢ ਦੇ ਜਾਂ ਮੈਨੂੰ ਲੈ ਕੇ ਕਿਤੇ ਬਾਹਰ ਰਹਿ ਪਾ, ਮੈਂ ਇਹਨਾਂ ਦਾ ਨਹੀਂ ਰਹਿ ਸਕਦੀ। ਮੈਨੂੰ ਤੇ ਇਹਨਾਂ ਨੇ ਲੈ ਲੱਥਣਾ ਈ ਓ, ਮੈਨੂੰ ਨਹੀਂ ਇਹਨਾਂ ਨੇ ਦੋ ਦਿਨ ਕੱਢਣ ਦੇਣੇ।
ਚੱਲ ਚੁੱਪ ਕਰ ਹੁਣ।
ਚੁੱਪ ਤਾਂ ਮੈਂ ਕੀਤੀ ਆ, ਜੇ ਤੂੰ ਕਾਹੇ ਜੋਗਾ ਹੋਵੇਂ ਤੇ ਸਿਆਪੇ ਮੇਰੇ ਗਲੋਂ ਨਾ ਲਾਹਵੇਂ ਤੂੰ। ਪਕਾ ਲਾ ਦੋ ਰੋਟੀਆਂ, ਇਹਨਾਂ ਦਾ ਸਿਆਪਾ ਗਲੋਂ ਲਾਹ ਦੇ। ਤੂੰ ਵੀ ਨੀ ਕਾਹੇ ਜੋਗਾ।
ਇਹਦੇ ਨਾਲ ਨਿੱਕੇ ਹੁੰਦੇ ਮਰ ਜਾਂਦੇ, ਉਹ ਚੰਗੇ ਸੀ। ਉਹ ਵੱਖ ਰੋਣ ਡਈ ਆ, ਮੈਂ ਵੱਖ ਰੋਣ ਡਿਆ, ਇਹਨਾਂ ਦੇ ਘਰ ਦਾ ਬੇੜਾ ਗਰਕ ਕਰਤਾ। ਮੈਨੂੰ ਤੇ ਉਹ ਨਿੱਕੇ ਜਿਹੇ ਦਾ ਦੁੱਖ ਲੱਗਾ, ਜੇ ਉਹ ਵੀ ਇਹ ਕੰਮਾਂ 'ਚ ਵੜ ਗਿਆ ਤੇ ਮੇਰੇ ਘਰ ਦਾ ਤੇ ਸੱਤਿਆਨਾਸ਼ ਹੋ ਜਾਣਾ। ਇਹ ਲੋਕਾਂ ਦੇ ਪੁੱਤਾਂ ਨੂੰ ਨਸ਼ੇ ਤੇ ਲਾਉਣ ਡਿਆ, ਜੇ ਇਹਦਾ ਵੀ ਏਦਾਂ ਦਾ ਨਿਕਲ ਆਇਆ ਤੇ ਫਿਰ ਕੀ ਹੋਏਗਾ?
ਕੱਲ ਫੇਰ ਸਾਈ ਸਾੜੀ ਆ। ਦਾਦੀ।
ਓ ਇੱਧਰ ਹੋ, ਕੀ ਹੋ ਗਿਆ ਤੈਨੂੰ?
ਦਾਦੂ ਜੀ, ਚੀਜ਼ੀ ਖਾਣੀ, 10 ਰੁਪਏ ਦੋ।
ਉਹ ਪਿਓ ਤੇਰਾ ਲੱਖਾਂ ਦੀਆਂ ਗੱਲਾਂ ਕਰਨ ਡਿਆ, ਤੂੰ ਦਸਾਂ ਨੂੰ ਰੋਣ ਡਿਆ। ਤੂੰ ਮੇਰੀ ਗੱਲ ਸੁਣ।
ਹਾਂਜੀ।
ਤੂੰ ਕਿਸੇ ਮਾੜੇ ਬੰਦੇ ਦੀ ਬਹਿਣੀ ਨਹੀਂ ਬਹਿਣਾ ਪੁੱਤ।
ਠੀਕ ਆ ਦਾਦੂ ਜੀ।
ਠੀਕ ਆ?
ਹਾਂਜੀ।
ਵੇਖ ਲੈ, ਏਦਾਂ ਹੀ ਪਿਆਰ ਤੇਰੇ ਮੈਂ ਪਿਓ ਨੂੰ ਕਰਨਾ ਹਾਂ, ਤੇਰੇ ਚਾਚੇ ਨੂੰ ਕਰਨਾ ਆ, ਉਹਨਾਂ ਤੇ ਮੇਰਾ ਬੇੜਾ ਗਰਕ ਕਰਤਾ। ਪੁੱਤ, ਹੁਣ ਤੂੰ ਮੇਰੀ ਲਾਜ ਰੱਖ ਲਈਂ।
ਕੋਈ ਗੱਲ ਨਹੀਂ ਦਾਦੂ ਜੀ, ਮੈਂ ਤੁਹਾਡਾ ਨਾਂ ਚਮਕਾਊਂ, ਟੈਨਸ਼ਨ ਕਿਉਂ ਲੈਂਦੇ ਜੇ?
ਪੁੱਤ, ਪੜ੍ਹ ਲਿਖ ਕੇ ਤੇ ਵੱਡਾ ਤੈਨੂੰ ਮੈਂ ਅਫਸਰ ਬਣਾਉਣਾ, ਠੀਕ ਆ?
ਹਾਂਜੀ।
ਮੇਰਾ ਨਾਂ ਰੋਸ਼ਨ ਕਰਨਾ ਮੇਰੇ ਪੁੱਤ ਨੇ।
ਠੀਕ ਹੈ ਦਾਦੂ ਜੀ, ਕੋਈ ਨਹੀਂ। ਚਲੋ ਦਾਦੂ ਜੀ, ਕੋਈ ਨਹੀਂ, ਟੈਨਸ਼ਨ ਨਾ ਲਓ, ਰੋ ਨਾ। ਤੇ ਬਹਾਨੇ ਨਾ ਬਣਾਓ, 10 ਰੁਪਏ ਦੋ, ਚੀਜ਼ੀ ਲਿਆਉਣੀ ਆ। ਦੋ। Thank you.